ਇਹ ਉਹਨਾਂ ਸਮੇਂ ਦੇ ਰਿਕਾਰਡ ਨੇ ਜਿਨ੍ਹਾਂ ਸਮੇਂ ਦੇ ਵਿੱਚ ਤੁਸੀਂ ਕੰਮ ਦੀ ਸ਼ੁਰੂਆਤ ਕੀਤੀ।
ਹਾਂਜੀ ਹਾਂਜੀ, ਕੰਮ ਦੀ ਸ਼ੁਰੂਆਤ ਕੀਤੀ ਆ ਇਹ ਰਿਕਾਰਡਾਂ ਨਾਲ ਜੀ, ਇਹ ਇਹਨਾਂ ਨਾਲ।
ਇਹ ਰਿਕਾਰਡ ਅ, ਕਿਸ ਧਾਤ ਤੇ ਬਣਾ?
ਪੱਥਰ ਦਾ ਜੀ ਇਹ।
ਅੱਛਾ, ਪੱਥਰ ਦਾ ਰਿਕਾਰਡ ਆ ਇਹ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹਨਾਂ ਸਮਾਂ ਦੇ ਵਿੱਚ ਇਹ ਸ਼ੁਰੂਆਤ।
ਇਹ ਉਹਨੇ ਸਮੇਂ ਉਹ ਸਮਿਆਂ 'ਚ ਇਹ ਚੱਲਦੇ ਹੁੰਦੇ ਸੀ। ਆਹ ਸੂਈਆਂ ਪਈਆਂ ਨੇ, ਉਸ ਵੇਲੇ ਦੀਆਂ ਹੀ ਪਈਆਂ ਨੇ।
ਠੀਕ ਹੈ ਜੀ।
ਅਤੇ ਉਦੋਂ ਬਾਅਦ ਫਿਰ ਇਹ ਚੱਲ ਪਈ, ਫਿਰ ਇਹ ਘਸਦੀ ਨਹੀਂ ਸੀ ਜੀ। ਆਏ ਪਹਿਲਾਂ ਇੱਕ ਰਿਕਾਰਡ 'ਚ ਬਦਲਣੀ ਪੈਂਦੀ ਸੀ। ਲੋਕ ਤਾਂ ਐਂ ਚੁੱਕਦੇ ਹੁੰਦੇ ਸੀ ਜਿਵੇਂ ਪੈਸੇ ਚੁੱਕਦੇ ਹੁੰਦੇ ਨੇ।
ਅੱਛਾ, ਇਹ ਇਹ ਫਿਰ ਲੋਕਾਂ ਦੇ ਕੀ ਕੰਮ ਆਉਂਦੇ ਸੀ ਜਿਹੜੇ ਚੁੱਕ ਕੇ ਲੈ
ਹਾਂ, ਕੋਈ ਕੰਮ ਨਹੀਂ ਸੀ ਆਉਂਦੀ, ਬਸ ਕੰਮ ਕੋਈ ਨਹੀਂ ਹਾਂਜੀ, ਕਹਿੰਦੇ ਤਾਂ ਹੁਣ ਵੀ ਕਹਿੰਦੇ ਨੇ ਕਈ ਬੰਦੇ, ਹੁਣ ਸੂਈ ਦਿਓ ਜੀ।
ਐ ਵੀ ਬਸ ਚਾਅ ਹੁੰਦਾ ਸੀਗਾ ਵੀ ਇਹ ਰਿਕਾਰਡ ਵਾਲੀ ਸੂਈ ਲੈ ਆਂਦੇ। ਇਹ ਕਿਸੇ ਵਿਆਹ ਮੰਗਣੇ ਦਾ ਪ੍ਰੋਗਰਾਮ ਹੁਣ ਵੀ ਤੁਸੀਂ ਲਾਇਆ?
ਲਾਉਂਦੇ ਆ ਜੀ, ਲਾਉਂਦੇ ਆ, ਲਾਉਂਦੇ ਆ, ਜੇ ਕੋਈ ਆਉਂਦਾ ਮੇਰੇ ਕੋਲ ਜ਼ਰੂਰ ਲਾਉਂਦਾ ਵਾ।
ਠੀਕ ਹੈ।
ਹਾਂਜੀ।
ਤੇ ਫਿਰ ਹੁਣ ਕਿੰਨੇ ਮਿਹਨਤਾਂ ਨਾਲ ਲੈਂਦੇ ਹੋ ਤੁਸੀਂ ਆਪ ਦਾ ਜਿਹੜਾ?
ਹੁਣ ਮਿਹਨਤ ਜੀ ਬੱਤੀ ਸੌ ਰੁਪਈਆ ਦਿਹਾੜੀ ਚੱਲਦੀ ਆ ਹੁਣ ਤਾਂ, ਜੇ ਕੋਲੇ ਬੈਠਣਾ ਤਾਂ।
ਠੀਕ ਹੈ ਜੀ। ਹੁਣ ਤਾਂ ਫਿਰ ਜੇ ਆਪਾਂ ਇਹ ਰਿਕਾਰਡ ਕਹੀਏ, ਹੁਣ ਤਾਂ ਰਿਕਾਰਡ ਵੀ ਨਹੀਂ ਮਿਲਦੇ ਹੋਣੇ ਕਿਤੇ ਜੇ ਆਪਾਂ ਲੈ ਕੇ ਆਉਣੇ।
ਹਾਂਜੀ, ਇਹ ਰਿਕਾਰਡ ਮਿਲਦੇ ਨਹੀਂ ਜੀ, ਇਹ ਤਾਂ ਬਹੁਤ ਸਾਂਭ ਕੇ ਰੱਖੇ ਹੋਏ ਨੇ।
ਬੈਕ ਤੁਸੀਂ ਦੇਖ ਰਹੇ ਹੋ ਹੁਣ ਵੀ ਚਾਲੂ ਹਾਲਤ ਦੇ ਵਿੱਚ ਹੈਗਾ ਇਹ। ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਉਹਨਾਂ ਸਮੇਂ ਦੇ ਵਿੱਚ ਸਨ ਅਠਾਹਠ ਤੋਂ ਲੈ ਕੇ ਮੇਰਾ ਖਿਆਲ ਆ ਵੀ ਮੇਰੀ ਉਮਰ ਦੇ ਨਾਲੋਂ ਵੀ ਇਹ ਪੰਜ ਸੱਤ ਸਾਲ ਵੱਡਾ ਹੋਊਗਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਅ, ਇੰਨੀ ਉਮਰ ਤਾਂ ਮੇਰੀ ਵੀ ਨਹੀਂ ਹੈਗੀ। ਬਹੁਤ ਵੱਡੀ ਗੱਲ ਹੈ ਕਿ ਇਹ ਵੀ ਅ, ਇੱਕ ਸ਼ੌਕ ਦਾ ਮੁੱਲ ਨਹੀਂ ਹੈਗਾ, ਜੇ ਆਪਾਂ ਕਹਿ ਲਈਏ ਵੀ ਸ਼ੌਕ ਕਰਕੇ ਹੀ ਜਿਹੜੀਆਂ ਇਹ ਚੀਜ਼ਾਂ ਸਾਂਭੀਆਂ ਜਾਂਦੀਆਂ ਹੈਗੀਆਂ ਨੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਰਟੋਲਾ। ਗੱਲ ਕਰਦੇ ਹਾਂ ਸਨ ਸੱਠ ਤੋਂ ਲੈ ਕੇ ਉਹਨਾਂ ਸਮਿਆਂ ਦੀ, ਜਦੋਂ ਸਿਆਣਿਆਂ ਦੀ ਇੱਕ ਕਹਾਵਤ ਸੁਣਨ ਨੂੰ ਮਿਲਦੀ ਆ, ਜਦੋਂ ਘਰ ਕੱਚੇ ਸੀ ਲੋਕ ਸੱਚੇ ਸੀ, ਕਿਉਂਕਿ ਉਹਨਾਂ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਆਪਸੀ ਪਿਆਰ ਇਤਫਾਕ ਬਹੁਤ ਜ਼ਿਆਦਾ ਹੁੰਦਾ ਸੀ। ਜਦੋਂ ਕੋਈ ਵੀ ਗੱਲ ਕਰਨੀ ਹੁੰਦੀ ਸੀ, ਪਿੰਡਾਂ ਦੇ ਸੱਥਾਂ ਦੇ ਵਿੱਚ ਅਕਸਰ ਅਸੀਂ ਦੇਖਿਆ ਸੀ ਸਿਆਣੇ ਬੰਦਿਆਂ ਨੂੰ ਇਕੱਤਰ ਹੋ ਕੇ ਸਲਾਹਾਂ ਕਰਦੇ ਹਾਂ। ਉਹਨਾਂ ਸਮਾਂ ਦੇ ਵਿੱਚ ਵਿਆਹ ਵੀ ਹੁੰਦੇ ਸੀ ਤਾਂ ਉਹ ਵੀ ਵੱਖਰੀ ਕਿਸਮ ਦੇ ਵਿਆਹ ਸੀ, ਕਿਉਂਕਿ ਤਿੰਨ ਤਿੰਨ ਜਿਹੜੇ ਬਰਾਤਾਂ ਜਿਹੜੇ ਜਾ ਕੇ ਤਿੰਨ ਤਿੰਨ ਦਿਨ ਜਾ ਕੇ ਪਿੰਡ ਦੀਆਂ ਧਰਮਸ਼ਾਲਾਵਾਂ ਦੇ ਵਿੱਚ ਰਹਿੰਦੀਆਂ ਸਨ। ਇੱਕ ਉਸ ਸਮੇਂ ਦੇ ਵਿੱਚ ਵਿਆਹ ਦੇ ਮਨੋਰੰਜਨ ਵਾਸਤੇ ਜਿਹੜਾ ਹੈਗਾ ਸਪੀਕਰ ਲਗਾਏ ਜਾਂਦੇ ਸੀ। ਕੋਠਿਆਂ ਦੇ ਉੱਪਰ ਦੋ ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸੀ। ਨੌਜਵਾਨਾਂ ਨੂੰ ਪਹਿਲੇ ਚਾਅ ਹੁੰਦਾ ਸੀ ਵੀ ਅਸੀਂ ਜਿਹੜਾ ਹੈਗੇ ਨੇ ਸਪੀਕਰ ਦੇ ਕੋ ਕੋਲੇ ਬਹਿ ਕੇ, ਜਿਹੜੀ ਉਹ ਮਸ਼ੀਨ ਹੁੰਦੀ ਸੀ ਚਾਬੀ ਵਾਲੀ, ਉਹਨੂੰ ਚਾਬੀ ਦੇ ਕੇ ਆਪਣੀ ਮਰਜ਼ੀ ਦੇ ਜਿਹੜੇ ਗਾਣੇ ਸੁਣਾਂਗੇ। ਸਪੀਕਰ ਵਾਲੇ ਜਿਹੜਾ ਚਲਾਉਣ ਵਾਲੇ ਹੁੰਦੇ ਸੀ ਉਹਨਾਂ ਸਮਾਂ ਦੇ ਵਿੱਚ, ਉਹਨਾਂ ਦੀ ਵੀ ਸੇਵਾ ਜੇ ਕਹਿ ਲਈਏ ਕਿ ਲਾੜੇ ਨਾਲੋਂ ਵੱਧ ਕੀਤੀ ਜਾਂਦੀ ਸੀ, ਕਿਉਂਕਿ ਸਾਰੀ ਜਿਹੜੀ ਕੁੰਜੀ ਆ ਅ, ਉਸ ਸਮਿਆਂ ਦੇ ਵਿੱਚ ਮਨੋਰੰਜਨ ਦੀ ਉਸ ਸਪੀਕਰ ਚਲਾਉਣ ਵਾਲੇ ਦੇ ਹੱਥ 'ਚ ਹੁੰਦੀ ਸੀ। ਅੱਜ ਤੁਹਾਡੀ ਗੱਲ ਕਰਾਵਾਂਗੇ ਅ, ਮਲੌਦ ਦੇ ਨੇੜੇ ਰੋੜੀਆਂ ਪਿੰਡ ਤੋਂ ਜਿਹੜੇ ਵਸਨੀਕ ਹੈਗੇ ਨੇ ਰਾਮ ਜੀ, ਸਨ ਅਠਾਹਠ ਤੋਂ ਜਿਹੜੇ ਹੈਗੇ ਨੇ ਅ, ਇਹ ਸਪੀਕਰ ਚਲਾਉਣ ਦਾ ਕੰਮ ਕਰਦੇ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਸਪੀਕਰ ਲਗਾਉਂਦੇ ਰਹੇ ਹਨ। ਜੇ ਕਹਿ ਲਈਏ ਨਾਮੀ ਕਲਾਕਾਰ ਜਿਹੜੇ ਹੈਗੇ ਨੇ ਅੱਜ ਦੁਨੀਆ ਤੋਂ ਅ, ਜਾ ਚੁੱਕੇ ਹਨ, ਉਹਨਾਂ ਨਾਲ ਵੀ ਇਹਨਾਂ ਨੇ ਇਹ ਸਪੀਕਰ ਜਿਹੜੇ ਹੈਗੇ ਨੇ ਆਪਣੇ ਚਲਾਏ ਨੇ, ਆਪਣੇ ਸਾਊਂਡ ਰਾਹੀਂ ਉਹਨਾਂ ਨੂੰ ਗਵਾਇਆ, ਲੋਕਾਂ ਦਾ ਮਨੋਰੰਜਨ ਕਰਾਇਆ ਹੈਗਾ। ਉਸੇ ਸਮੇਂ ਦੀਆਂ ਮਸ਼ੀਨਾਂ 'ਤੇ ਰਿਕਾਰਡ ਜਿਹੜਾ ਕਹਿੰਦੇ ਨੇ ਕੁੱਤਾ ਕੰਪਨੀ ਦਾ, ਉਦੋਂ ਕਹਿੰਦੇ ਹੁੰਦੇ ਐਚ ਐਮ ਬੀ ਦੀ ਕੰਪਨੀ ਨੂੰ ਰਿਕਾਰਡ ਕਹਿੰਦੇ ਹੁੰਦੇ ਸੀ, ਉਹ ਵੀ ਇਹਨਾਂ ਕੋਲੇ ਮੌਜੂਦ ਨੇ।
ਅੱਛਾ ਜੀ।
ਪੱਥਰ ਦੇ ਰਿਕਾਰਡ ਇਹਨਾਂ ਕੋਲ ਮੌਜੂਦ ਹੈਗੇ ਨੇ। ਗੱਲ ਕਰਾਵਾਂਗੇ ਉਹਨਾਂ ਦੇ ਨਾਲ ਵੀ ਇਹਨੇ ਪੁਰਾਤਨ ਸਮੇਂ ਦੀ ਜਿਹੜੀ ਹੈਗੀ ਆ ਇਹਨਾਂ ਨੇ ਜਿਹੜੀ ਉਹ ਪੂੰਜੀ ਸਾਂਭ ਕੇ ਰੱਖੀ ਹੋਈ ਆ। ਸਰ, ਸਾਡੇ ਚੈਨਲ On Air 'ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਤੁਸੀਂ ਬਹੁਤ ਲੰਬੇ ਸਮੇਂ ਤੋਂ ਇਹ ਸਾਊਂਡ ਦਾ ਕੰਮ ਕਰਦੇ ਆ ਰਹੇ ਹੋ, ਅੱਜ ਤੱਕ ਜਿਹੜਾ ਦੇਖਿਆ ਨਾ ਚਾਲੂ ਹਾਲਤ ਮਸ਼ੀਨਾਂ ਰੱਖੀਆਂ ਹੋਈਆਂ ਨੇ, ਕਿਵੇਂ ਜਿਹੜੇ ਇਹਨਾਂ ਨੂੰ ਸਾਂਭ ਕੇ ਰੱਖਿਆ ਤੁਸੀਂ ਨੇ?
ਹਾਂਜੀ ਹਾਂਜੀ। ਬਹੁਤ ਵਧੀਆ ਸਾਂਭ ਕੇ ਰੱਖਿਆ ਜੀ, ਬਹੁਤ ਸਾਂਭ ਕੇ ਰੱਖਿਆ, ਜਾਣੀ ਲੈਣ ਵਾਲੇ ਬਹੁਤ ਆਉਂਦੇ ਪਰ ਵੇਚੀਆਂ ਨਹੀਂ ਆਪਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ, ਕਿਹੜੇ ਸੰਨ ਤੋਂ ਜਿਹੜਾ ਹੈਗਾ ਤੁਸੀਂ ਇਸ ਕੰਮ ਨਾਲ ਜੁੜੇ ਹੋ?
ਸੰਨ ਅਠਾਹਠ ਤੋਂ ਕੰਮ ਕਰਦਾ ਜੀ ਮੈਂ, ਹੋ ਗਏ ਹੋਣਗੇ ਪਚਵੰਜਾ ਸਾਲ।
ਪਚਵੰਜਾ ਸਾਲਾਂ ਦੇ ਵਿੱਚ ਤੁਸੀਂ ਜਿਹੜਾ ਇਹ ਕੰਮ ਕੀਤਾ, ਕਿੰਨੇ ਕੁ ਜਿਹੜਾ ਆਈਡੀ ਦੇ ਨਾਲ ਤੁਸੀਂ ਵਿਆਹਾਂ ਦੇ ਵਿੱਚ ਜਾ ਚੁੱਕੇ ਹੋ?
ਵਿਆਹਾਂ 'ਚ ਤਾਂ ਮੈਂ ਜੀ ਬਹੁਤ ਹਜ਼ਾਰਾਂ ਦੀ ਤਾਦਾਦ 'ਤੇ ਬਰਾਤ ਲਾਈ ਆ, ਹਰਿਆਣੇ 'ਚ, ਬਾਹਰਲੇ ਆਪਣੇ ਚੰਡੀਗੜ੍ਹ ਕੰਨੀ, ਹਰਿਆਣੇ 'ਚ ਵੀ ਲਾਈਆਂ ਨੇ ਬਰਾਤਾਂ।
ਜਦੋਂ ਵੀ ਤੁਸੀਂ ਗੱਲ ਕਰਦੇ ਹੋ ਸੰਨ ਅਠਾਹਠ ਦੀ, ਉਦੋਂ ਤਾਂ ਕਿੰਨੇ ਕੁ ਪੈਸੇ ਜਿਹੜੇ ਹੈਗੇ ਨੇ ਤੁਹਾਨੂੰ ਇੱਕ ਵਿਆਹ ਦੇ ਮਿਲ ਜਾਂਦੇ ਸੀ ਇਹਦੇ ਵਿੱਚ?
ਸਾਨੂੰ ਜੀ ਪੈਸੇ ਮਿਲਦੇ ਤੇ ਸਾਰੇ ਪੈਂਤੀ ਤੀਹ ਰੁਪਈਏ ਮਿਲਦੇ ਮਿਲਦੇ ਤੇ ਵਿਆਹ ਦੇ ਜੀ। ਵਿਆਹ ਦੇ ਤੀਹ ਰੁਪਈਏ, ਮੰਗਣੇ ਦੇ ਪੰਦਰਾਂ।
ਹਾਂ, ਉਦੋਂ ਕਹਿ ਲਓ ਵੀ ਤੀਹ ਬਹੁਤ ਹੁੰਦੇ ਸੀ।
ਬਹੁਤ ਹੁੰਦੇ ਤੇ ਜੀ, ਬਹੁਤ ਵਧੀਆ। ਉਹਦੇ ਵਿੱਚੋਂ ਵੀ ਖਰਚਾ ਨਿਕਲਦਾ ਸੀ, ਸੂਈਆਂ ਦੀ ਡੱਬੀ ਡੇਢ ਰੁਪਏ ਦੀ ਅਤੇ ਬਾਕੀ ਤਿੰਨ ਰੁਪਈਏ ਬੈਟਰੀ ਦਾ ਖਰਚਾ।
ਠੀਕ ਹੈ ਜੀ।
ਹਾਂਜੀ
ਅਤੇ ਜੇ ਆਪਾਂ ਕਹਿ ਲਈਏ ਵੀ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਕਰ ਸਾਡੇ ਕਲਾਕਾਰ ਹੁੰਦੇ ਸੀ, ਪੁਰਾਤਨ ਪੁਰਾਣੇ ਕਲਾਕਾਰ ਹੈਗੇ ਨੇ, ਉਹਨਾਂ ਦੇ ਸਟੇਜਾਂ 'ਤੇ ਵੀ ਤੁਸੀਂ ਆਪਣੇ ਸਾਊਂਡ ਦੀ ਸੇਵਾ ਨਿਭਾਈ ਹੋਊ।
ਹਾਂਜੀ ਪਹਿਲੇ ਨੰਬਰ 'ਤੇ ਮੁਹੰਮਦ ਸਦੀਕ ਦਾ ਅਖਾੜਾ ਲਵਾਇਆ ਜੀ, ਅਤੇ ਉਦੋਂ ਬਾਅਦ ਫਿਰ ਛਿੰਦੇ ਦਾ ਵੀ ਲਵਾਇਆ ਵਿਆਹਾਂ ਜਾ ਕੇ, ਅਮ ਬਸੰਤ ਜਸਵੰਤ ਸਦੀਲੇ ਦਾ ਵੀ ਲਵਾਇਆ ਜੀ, ਅਤੇ ਹਰ ਹਰ ਹਰਚਰਨ ਗਰੇਵਾਲ ਪਹਿਲਾਂ ਹੋਇਆ, ਜਾਣੀ ਉਦੋਂ ਬਾਅਦ ਆਪਣੇ ਕੀ ਉਹਦਾ ਨਾਂ ਰਮਲੇ ਦਾ।
ਉਹਨਾਂ ਸਮੇਂ ਦੇ ਵਿੱਚ ਅਮਰ ਸਿੰਘ ਚਮਕੀਲੇ ਹੋਣੀ ਵੀ ਬਹੁਤ ਪਾਪੂਲਰ ਹੁੰਦੇ ਸੀ।
ਹਾਂਜੀ ਹਾਂਜੀ, ਸਤਾਰਾਂ ਸੌ ਰੁਪਈਆ ਸਾਰਾ ਹੀ ਲਿਆ ਸੀ ਚਮਕੀਲੇ ਨੇ ਇੱਥੇ ਅਖਾੜਾ ਲਾਉਣ ਦਾ ਜੀ।
ਕੀ ਜਿਹੜਾ ਚਮਕੀਲੇ ਨੇ ਤੁਹਾਡੇ ਕੋਲ ਅਖਾੜਾ ਲਾਇਆ, ਉਸ ਸਮੇਂ ਦਾ ਕੋਈ ਮਾਈਕ ਵਗੈਰਾ ਆਪਣੇ ਕੋਲੇ ਮੌਜੂਦ ਆ ਜਿਹਤੇ ਚਮਕੀਲਾ ਗਾ ਚੁੱਕਿਆ?
ਆਹੀ ਆਹੀ ਮਾਈਕ ਆ ਜੀ, ਇਹ ਆਹ ਮਾਈਕ ਆ, ਇਹਦੇ ਵਿੱਚ ਹੀ ਲਾਏ ਨੇ ਸਭ ਨੇ ਅਖਾੜੇ ਜਿੰਨੇ ਵੀ ਲਾਏ ਨੇ ਜੀ।
ਠੀਕ ਹੈ ਜੀ। ਕੀ ਇਹ ਮਾਈਕ ਹੁਣ ਚਾਲੂ ਹਾਲਤ ਦੇ ਵਿੱਚ ਹੈਗਾ?
ਹਾਂਜੀ, ਚਾਲੂ ਹਾਲ 'ਚ ਆ ਜੀ, ਚੱਲਦਾ ਜੀ ਬਹੁਤ ਵਧੀਆ।
ਠੀਕ ਹੈ। ਬਹੁਤ ਵੱਡੀ ਗੱਲ ਆ ਵੀ ਜਿਹੜਾ ਇਲੈਕਟ੍ਰੋਨਿਕ ਸਮਾਨ ਇਹਨਾਂ 'ਚ ਲੰਬੇ ਸਮੇਂ ਤੱਕ ਚਾਲੂ ਰੱਖਣਾ।
ਚੱਲਦਾ ਚੱਲਦਾ ਜੀ।
ਅੱਛਾ ਜੀ। ਉਹ ਨਾ ਉਹਨਾਂ ਸਮਿਆਂ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਲਾੜੇ ਨੂੰ ਅਗਲਾ ਘੱਟ ਉਡੀਕਦਾ ਸੀ, ਪਹਿਲਾਂ ਸਾਊਂਡ ਵਾਲੇ ਨੂੰ ਵੱਧ ਉਡੀਕਦਾ ਸੀ।
ਸਾਊਂਡ ਵਾਲੇ ਨੂੰ ਤਾਂ ਜੀ ਸਾਨੂੰ ਐਂ ਕਹਿੰਦੇ ਹੁੰਦੇ ਤੇ ਵੀ ਤੁਸੀਂ ਸੇਵਾ ਦੱਸੋ ਕੀ ਲੈਣੀ ਹੈ, ਵੀ ਤੁਸੀਂ ਜੋ ਮੰਗਣਾ ਮੰਗ ਲਓ, ਰਿਕਾਰਡ ਲਾਓ ਬਸ ਵਧੀਆ ਵਧੀਆ।
ਅੱਛਾ, ਕਿੰਨੇ ਦਿਨ ਫਿਰ ਤੁਸੀਂ ਜਾ ਕੇ ਜਿਹੜਾ ਹੈਗਾ?
ਅਸੀਂ ਚਾਰ ਦਿਨ ਸਪੀਕਰ ਚੱਲਦਾ ਹੁੰਦਾ ਸੀ ਜੀ ਵਿਆਹਾਂ ਦੇ ਵਿੱਚ। ਪਹਿਲੇ ਦਿਨ ਮੇਲ ਹੁੰਦਾ ਸੀ ਲਾਉਣਾ, ਦੂਜੇ ਦਿਨ ਬਰਾਤ ਚੜ੍ਹਨੀ, ਤੀਏ ਦਿਨ ਮੁੜ ਕੇ ਆਉਣੀ, ਚੌਥੇ ਦਿਨ ਵਿਹਲੇ ਹੁੰਦੇ ਤੇ।
ਅੱਜ ਦੇ ਸਮੇਂ ਦੀ ਗੱਲ ਕਰੀਏ, ਅੱਜ ਤਾਂ ਪਤਾ ਨਹੀਂ ਲੱਗਦਾ ਵੀ ਕਿਸੇ ਦੇ ਘਰੇ ਵਿਆਹ ਹੋ ਗਿਆ, ਕਈ ਤਾਂ ਚੁੰਨੀ ਚੜਾ ਕੇ ਅੱਗੇ ਘਰੇ ਆਰਾਮ ਨਾਲ ਚੁੱਪ ਕਰ ਜਾਂਦੇ ਨੇ।
ਨਾ ਜੀ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਹੁਣ ਨਹੀਂ।
ਉਹਨਾਂ ਸਮੇਂ ਦੇ ਵਿੱਚ ਲੋਕਾਂ ਨੂੰ ਚਾਅ ਹੁੰਦਾ ਸੀ ਪਤਾ ਲੱਗੇ।
ਚਾਅ ਹੁੰਦਾ ਸੀ, ਚਾਅ ਹੁੰਦਾ ਸੀ। ਰਿਕਾਰਡ ਵੀ ਕਹਿ ਕਹਿ ਕੇ ਮੰਗਵਾਉਂਦੇ ਸੀ ਵੀ ਆਹ ਸਾਡੇ ਵਿਆਹ 'ਚ ਰਿਕਾਰਡ ਹੋਣਾ ਚਾਹੀਦਾ। ਫਿਰ ਮੈਂ ਸਾਈਕਲ 'ਤੇ ਜਾ ਜਾ ਕੇ ਲੁਧਿਆਣੇ ਰਿਕਾਰਡ ਲੈ ਕੇ ਆਉਣਾ ਜੀ।
ਲੁਧਿਆਣੇ ਦੀ ਗੱਲ ਕੀਤੀ ਆ ਤੁਸੀਂ, ਲੁਧਿਆਣਾ ਵੀ ਉੱਥੋਂ ਤੀਹ ਪੈਂਤੀ ਕਿਲੋਮੀਟਰ ਪੈਂਦਾ।
ਇੱਥੋਂ ਚਾਲੀ ਕਿਲੋਮੀਟਰ ਆ ਜੀ ਪੂਰਾ, ਮੇਰਾ ਚਾਲੀ ਪਊਗਾ ਪੂਰਾ ਜਾਣ।
ਕਿੰਨੇ ਸਮੇਂ ਦੇ ਵਿੱਚ ਲੁਧਿਆਣੇ ਪਹੁੰਚ ਜਾਂਦੇ ਉਹਨਾਂ ਸਮੇਂ 'ਚ?
ਮੈਂ ਜੀ ਦੋ ਢਾਈ ਘੰਟੇ ਲੱਗ ਜਾਂਦੇ ਤੇ ਜੀ ਜਾਣ ਨੂੰ ਸਾਈਕਲ 'ਤੇ, ਸਾਈਕਲ 'ਤੇ ਹੀ ਜਾ ਜਾ ਕੇ ਲੈ ਕੇ ਆਉਂਦਾ।
ਕਿੰਨੇ ਪੈਸੇ ਦਾ ਉਸ ਟਾਈਮ ਦੇ ਵਿੱਚ ਇਹ ਰਿਕਾਰਡ ਮਿਲਦਾ ਸੀਗਾ ਤੁਹਾਨੂੰ?
ਇਹ ਬਿਆਲੀ ਰੁਪਏ ਦਾ ਰਿਕਾਰਡ ਮਿਲਦਾ ਸੀ ਜੀ ਉਸ ਵੇਲੇ। ਹਾਂਜੀ, ਬਿਆਲੀ ਰੁਪਏ ਦਾ ਐਲ ਪੀ ਰਿਕਾਰਡ, ਛੋਟਾ ਮਿਲਦਾ ਸੀ ਪੰਤਾਲੀ ਰੁਪਏ ਦਾ।
ਜਿਵੇਂ ਕਹਿ ਲਏ ਵੀ ਕੋਈ ਫਰਮਾਇਸ਼ ਤੇ ਰਿਕਾਰਡ ਮੰਗਵਾਉਂਦਾ ਸੀਗਾ, ਫਿਰ ਉਹਨਾਂ ਕੋਲ ਐਕਸਟਰਾ ਚਾਰਜ ਲਿੱਤਾ ਜਾਂਦਾ ਸੀ ਕੋਈ?
ਹਾਂਜੀ ਹਾਂਜੀ, ਉਹ ਫਿਰ ਮਨਜ਼ੂਰੀ ਵੀ ਲੈਣੀ ਪੈਂਦੀ ਸੀ ਲੁਧਿਆਣੇ ਜਾ ਕੇ, ਕਚਹਿਰੀਆਂ 'ਚੋਂ ਮਨਜ਼ੂਰੀ ਲੈ ਕੇ ਆਉਂਦੇ ਹੁੰਦੇ ਸੀ ਸਪੀਕਰ ਲਾਉਣ ਦੀ, ਅਤੇ ਫੇਰ ਲਾਉਣਾ ਜਾ ਕੇ ਜੀ।
ਅੱਛਾ, ਹਰੇਕ ਵਿਆਹ ਦੇ ਵਿੱਚ ਮਨਜ਼ੂਰੀ ਲੈਣੀ ਪੈਂਦੀ।
ਹਾਂਜੀ, ਹਰੇਕ ਵਿਆਹ 'ਚ ਮਨਜ਼ੂਰੀ ਹੁੰਦੀ ਸੀ, ਨਹੀਂ ਥਾਣੇ ਵਾਲੇ ਆ ਕੇ ਬੰਦ ਕਰਾ ਦਿੰਦੇ ਸੀ।
ਮੈਂ ਮਸ਼ੀਨਾਂ ਪਈਆਂ ਦੇਖਦਾ ਪਿਛਲੇ ਪਾਸੇ ਜਿਹੜੀਆਂ ਹੈਗੀਆਂ ਨੇਗੀਆਂ, ਇਹ ਇਹ ਵੀ ਉਸੇ ਸਮੇਂ ਦੀਆਂ ਨੇ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ?
ਇਹ ਆਹ ਮਸ਼ੀਨ ਜੀ ਮਗਰੋਂ ਆਈ ਆ, ਉਹ ਉਸੇ ਸਮੇਂ ਦੀ ਆ ਜੀ।
ਅੱਛਾ, ਇਹ ਚਾਬੀ ਵਾਲੀ ਮਸ਼ੀਨ ਆ ਜਿਹਨੂੰ ਚਾਬੀ ਦੇ ਕੇ ਚਲਾਇਆ ਜਾਂਦਾ ਸੀ।
ਹਾਂਜੀ ਹਾਂ
ਦਿਖਾਓਗੇ ਦਰਸ਼ਕਾਂ ਨੂੰ ਚਲਾ ਕੇ ਚਾਬੀ ਦੇ ਕੇ? ਅੱਛਾ, ਇਹ ਇਸ ਤਰ੍ਹਾਂ ਚਾਬੀ ਦਿੱਤੀ ਜਾਂਦੀ ਸੀ ਇਹਨੂੰ, ਹਨਾ?
ਹਾਂਜੀ ਹਾਂਜੀ।
ਇਹਦੇ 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 ਵਿੱਚ ਜਿਹੜੀ ਹੈਗੀ ਆ ਆਹ ਆਈਟਮਾਂ ਮੈਂ ਦੇਖਦਾ ਜੀ।
ਇਹ ਇਹ ਐਟਮ ਇਹੀ ਇੱਕ ਚੱਲਦੀ ਸੀ ਜੀ ਜ਼ਿਆਦਾ ਰਿਕਾਰਡ ਇਹੀ 'ਤੇ ਚੱਲਦਾ, ਆਵਾਜ਼ ਆਉਂਦੀ ਸੀ।
ਠੀਕ। ਕੀ ਇਹਦੇ ਨੀਚੇ ਕੋਈ ਸੂਈ ਵਗੈਰਾ ਲੱਗੀ ਹੁੰਦੀ ਆ?
ਹਾਂ, ਸੂਈ ਲੱਗੀ ਹੋਈ ਆ ਜੀ।
ਇਹ ਇਹ ਫਿਰ ਸੂਈ ਜਿਹੜੀ ਬਦਲੀ।
ਇਹ ਸੂਈ ਪਹਿਲਾਂ ਲੋਹੇ ਦੀ ਹੁੰਦੀ ਸੀ ਜੀ। ਆਹ ਇਹ ਆਹ ਚੀਜ਼ ਆਹ ਸੂਈਆਂ ਪਈਆਂ ਨੇ, ਉਸ ਵੇਲੇ ਦੀਆਂ ਹੀ ਪਈਆਂ ਨੇ।
ਠੀਕ ਹੈ ਜੀ,
ਅਤੇ ਉਦੋਂ ਬਾਅਦ ਫਿਰ ਇਹ ਚੱਲ ਪਈ, ਫਿਰ ਇਹ ਘਸਦੀ ਨਹੀਂ ਤੀ ਜੀ।
ਠੀਕ ਹੈ ਜੀ।
ਆਏ ਪਹਿਲਾਂ ਇੱਕ ਰਿਕਾਰਡ 'ਚ ਬਦਲਣੀ ਪੈਂਦੀ ਸੀ। ਲੋਕ ਤਾਂ ਐਂ ਚੁੱਕਦੇ ਹੁੰਦੇ ਸੀ ਜਿਵੇਂ ਪੈਸੇ ਚੁੱਕਦੇ ਹੁੰਦੇ ਨੇ।
ਅੱਛਾ, ਇਹ ਇਹ ਫਿਰ ਲੋਕਾਂ ਦੇ ਕੀ ਕੰਮ ਆਉਂਦੇ ਸੀ ਜਿਹੜੇ ਚੁੱਕ ਕੇ ਲੈ ਕੇ ਆਉਂਦੇ?
ਹਾਂ, ਕੋਈ ਕੰਮ ਨਹੀਂ ਸੀ ਆਉਂਦੀ, ਬਸ ਕੰਮ ਕੋਈ ਨਹੀਂ ਸੀ ਆਉਂਦਾ, ਚਾਅ ਹੀ ਹੁੰਦਾ।
ਐਵੇਂ ਬਸ ਚਾਅ ਹੁੰਦਾ ਸੀਗਾ ਵੀ ਇਹ ਰਿਕਾਰਡ ਵਾਲੀ ਸੂਈ ਲੈ ਆਉਂਦੇ ਸੀ ਜਾਨੀ।
ਮੈਨੂੰ ਤਾਂ ਹੁਣ ਵੀ ਕਹਿ ਦਿੰਦੇ ਨੇ ਕਈ ਬੰਦੇ, ਹੁਣ ਸੂਈ ਦਿਓ ਜੀ।
ਹਾਂਜੀ
ਮੈਂ ਕਹਿੰਦਾ ਹੈਗੀਆਂ ਨੇ ਆਪਣੇ ਕੋਲ, ਪਈਆਂ ਨੇ ਇੱਥੇ ਰੱਖੀਆਂ, ਕੋਈ ਐਸੀ ਗੱਲ ਨਹੀਂ, ਦਿਖਾ ਦਾਂਗੇ ਤੁਹਾਨੂੰ।
ਹਾਂਜੀ ਹਾਂਜੀ, ਓਕੇ।
ਮੈਂ ਕਿਹਾ
ਅੱਛਾ, ਇੱਕ ਮੈਂ ਆਹ ਦੇਖਦਾ ਮੰਜੇ ਦੇ ਉੱਪਰ ਰਿਕਾਰਡ ਬਹੁਤ ਪਏ ਹੈਗੇ ਨੇ ਜਿਹੜੇ, ਇਹ ਉਹਨਾਂ ਸਮੇਂ ਦੇ ਰਿਕਾਰਡ ਨੇ ਜਿਨ੍ਹਾਂ ਸਮੇਂ ਦੇ ਵਿੱਚ ਤੁਸੀਂ ਕੰਮ ਦੀ ਸ਼ੁਰੂਆਤ ਕੀਤੀ।
ਹਾਂ ਪਏ ਜੀ ਬਹੁਤ। ਹਾਂਜੀ ਹਾਂਜੀ, ਕੰਮ ਦੀ ਸ਼ੁਰੂਆਤ ਕੀਤੀ ਆ ਐ ਰਿਕਾਰਡਾਂ ਨਾਲ ਜੀ, ਇਹ ਇਹਨਾਂ ਨਾਲ।
ਇਹ ਰਿਕਾਰਡ ਕਿਸ ਧਾਤ 'ਤੇ ਬਣਾ?
ਪੱਥਰ ਦਾ ਜੀ ਇਹ।
ਅੱਛਾ, ਪੱਥਰ ਦਾ ਰਿਕਾਰਡ ਆ ਇਹ।
ਹਾਂਜੀ ਹਾਂਜੀ ਹਾਂਜੀ, ਉਹਨੇ ਸਮੇਂ ਉਹ ਸਮਿਆਂ 'ਚ ਇਹ ਚੱਲਦੇ ਹੁੰਦੇ ਸੀ ਜੀ।
ਹਾਂਜੀ ਹਾਂਜੀ, ਉਹਨਾਂ ਸਮੇਂ ਦੇ ਵਿੱਚ ਸ਼ੁਰੂਆਤ। ਅੱਛਾ, ਇਹ ਇਹ ਤੋਂ ਇਹ ਤੋਂ ਬਾਅਦ ਫਿਰ ਪੱਥਰ ਦੇ ਰਿਕਾਰਡ ਤੋਂ ਛੋਟੇ ਰਿਕਾਰਡ ਪਏ ਨੇ।
ਹਾਂਜੀ, ਇਹ ਤੋਂ ਬਾਅਦ ਫਿਰ ਜੀ ਫਿਰ ਆਏ ਆ ਗਏ ਪਲਾਸਟਿਕ ਦੇ, ਆਹ ਚੀਜ਼, ਫਿਰ ਇਹ ਚੱਲ ਪਈ।
ਠੀਕ ਆ ਜੀ, ਠੀਕ ਆ।
ਫਿਰ ਇਹਨਾਂ ਦੀ ਸੂਈ ਹੋਰ ਦੂਜੀ ਚੱਲ ਪਈ ਫਿਰ ਲੋਹੇ ਤੋਂ ਬਿਨਾਂ, ਪਤਾ ਨਹੀਂ ਕਾਹਦੀ ਬਣੀ ਹੋਈ ਸੀ ਇਹ।
ਹਾਂਜੀ ਹਾਂਜੀ।
ਫਿਰ ਇਹ ਇਹ ਘਸਦੀ ਨਹੀਂ ਸੀ ਜਾਣੀ
ਅੱਛਾ, ਜਿਹੜੀ ਸੂਈ ਨਹੀਂ ਘਾਸ ਦੀ ਤੇ ਉਹ ਛੋਟੇ ਤੇ ਫਿਰ ਤੁਸੀਂ ਚਲਾਈ ਆ।
ਉਹ। ਹਾਂਜੀ ਹਾਂਜੀ, ਉਹ ਇਹਦੇ 'ਤੇ ਘਸਦੀ ਸੀ ਜੀ ਆਹ ਸੂਈ, ਇੱਕੋ ਹੀ ਪਾਸਾ ਕੱਢਦੀ ਸੀ ਬਸ, ਤੇ ਬਦਲਣੀ ਪੈਂਦੀ ਸੀ।
ਠੀਕ ਆ। ਕੀ ਹੁਣ ਵੀ ਤੁਸੀਂ ਨੇ ਹੁਣ ਦੇ ਸਮੇਂ ਦੇ ਵਿੱਚ ਵੀ ਕਈ ਸ਼ੌਕੀਨ ਹੈਗੇ ਨੇ ਮੁੜ ਕੇ ਜਿਹੜੀਆਂ ਸਾਡੀਆਂ ਵਿਰਾਸਤਾਂ ਦੁਬਾਰੇ ਆ ਰਹੀਆਂ ਨੇ?
ਹਾਂਜੀ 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 ਹਾਂਜੀ, ਹੁਣ ਵੀ ਚੱਲ ਪੂਗੀ ਇਹ, ਆਏ ਰਿਕਾਰਡ ਚੱਲ ਪੈਣਗੇ ਵਧੀਆ।
ਨਹੀਂ, ਕਿਸੇ ਵਿਆਹ ਮੰਗਣੇ ਦਾ ਪ੍ਰੋਗਰਾਮ ਹੁਣ ਵੀ ਤੁਸੀਂ ਲਾਇਆ?
ਲਾਉਂਦੇ ਹਾਂ ਜੀ, ਲਾਉਂਦੇ ਹਾਂ ਲਾਉਂਦੇ ਹਾਂ, ਜੇ ਕੋਈ ਆਉਂਦਾ ਮੇਰੇ ਕੋਲ ਜ਼ਰੂਰ ਲਾਉਣਾ ਮੈਂ।
ਠੀਕ ਹੈ।
ਹਾਂਜੀ,
ਤੇ ਫਿਰ ਹੁਣ ਕਿੰਨੇ ਮਿਹਨਤਾਂ ਨਾਲ ਲੈਂਦੇ ਹੋ ਤੁਸੀਂ ਆਪਦਾ ਜਿਹੜਾ ਹੈ?
ਹੁਣ ਮਿਹਨਤ ਜੀ ਪੱਚੀ ਸੌ ਰੁਪਈਆ ਦਿਹਾੜੀ ਚੱਲਦੀ ਆ ਹੁਣ ਤਾਂ, ਜੇ ਕੋਲੇ ਬੈਠਣਾ ਤਾਂ।
ਠੀਕ ਹੈ ਜੀ।
ਹੁਣ ਤਾਂ ਫਿਰ ਜੇ ਆਪਾਂ ਇਹ ਰਿਕਾਰਡ ਕਹੀਏ, ਹੁਣ ਤਾਂ ਰਿਕਾਰਡ ਵੀ ਨਹੀਂ ਮਿਲਦੇ ਹੋਣੇ ਕਿਤੇ ਜੇ ਆਪਾਂ ਲੈ ਕੇ ਆਉਣਾ।
ਨਾ ਜੀ, ਇਹ ਰਿਕਾਰਡ ਮਿਲਦੇ ਨਹੀਂ ਜੀ, ਇਹ ਤਾਂ ਬਹੁਤ ਸਾਂਭ ਕੇ ਰੱਖੇ ਹੋਏ ਨੇ ਜੀ।
ਠੀਕ ਹੈ ਜੀ।
ਹਾਂ ਜੀ, ਹੁਣ ਨਹੀਂ ਮਿਲਦੇ।
ਕਿਉਂਕਿ ਹੁਣ ਤਾਂ ਜਿਹੜੇ ਹੈਗੇ ਨੇ, ਪਹਿਲਾਂ ਰਿਕਾਰਡਾਂ ਤੋਂ ਬਾਅਦ ਇਹ ਕੈਸਟਾਂ ਚੱਲ ਪਈਆਂ, ਕੈਸਟ ਤੋਂ ਬਾਅਦ ਇਹ ਜਿਹੜੀਆਂ ਹੈਗੀਆਂ ਨੇ ਐਲ ਸੀ ਡੀਆਂ ਚੱਲ ਪਈਆਂ, ਉਹ ਐਲ ਸੀ ਡੀ ਤੋਂ ਬਾਅਦ ਉਹ ਉਹ ਤੋਂ ਕਹਿ ਲਏ ਰੈਮਾਂ ਚੱਲ ਪਈਆਂ, ਰੈਮਾਂ ਦੇ ਪੈਨ ਡਰਾਈਵ ਦੇ ਵਿੱਚ ਹੀ ਗਾਣੇ ਰਿਕਾਰਡ ਹੋਣ ਲੱਗ ਗਏ।
ਹਾਂਜੀ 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 ਵੀ ਹਾਂ। ਹਾਂਜੀ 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 ਪੈਨ ਡਰਾਈਵ 'ਚ ਹੋਣ ਲੱਗ।
ਅਤੇ ਉਹ ਤੁਸੀਂ ਸਾਨੂੰ ਇਹ ਦਰਸ਼ਕਾਂ ਨੂੰ ਇਹ ਚਾਨਣਾ ਪਾਓ ਵੀ ਜਿਹੜਾ ਉਹ ਰਿਕਾਰਡਾਂ ਦਾ ਸਮਾਂ ਜਿਹੜਾ ਹੈਗਾ ਸੀ, ਉਹ ਸਮਾਂ ਚੰਗਾ ਸੀਗਾ ਕਿ ਹੁਣ ਵਾਲਾ ਸਮਾਂ ਚੰਗਾ ਹੈਗਾ?
ਦੇਖੋ ਜੀ, ਉਹ ਰਿਕਾਰਡਾਂ ਦਾ ਸਮਾਂ ਹੈਗਾ ਸੀ ਬਹੁਤ ਵਧੀਆ, ਹੁਣ ਨਹੀਂ ਕੋਈ ਪੁੱਛਦਾ ਹੈਗਾ ਇੰਨਾ। ਹੁਣ ਜਾਣੀ ਲਵਾਉਂਦੇ ਨੇ ਵਿੱਚ ਲੋਕ, ਜਾਣੀ ਉਹ ਚੀਜ਼ ਨਹੀਂ ਗੱਲ ਬਣਦੀ ਜਿਹੜੀ ਪਹਿਲਾਂ ਬਣਦੀ ਸੀ ਪਹਿਲਾਂ ਤਾਂ।
ਹੂੰ ਹੂੰ ਜਿਵੇਂ ਆਹ ਤੁਹਾਡੇ ਮੈਂ ਹੱਥ 'ਚ ਇੱਕ ਦੇਖ ਰਿਹਾ ਪੱਥਰ ਦਾ ਰਿਕਾਰਡ ਫੜਿਆ ਹੋਇਆ, ਜਿਹੜਾ ਐਚ ਐਮ ਬੀ ਕੰਪਨੀ ਦਾ ਹੈਗਾ ਇਹ।
ਹਾਂਜੀ, ਇਹ ਹਾਂ ਐਚ ਐਮ ਬੀ ਦਾ ਜੀ।
ਠੀਕ ਹੈ ਜੀ, ਠੀਕ ਹੈ। ਐਸੇ ਇਹ ਕਲਾਕਾਰ ਕਿਹੜੇ ਹੈਗੇ ਨੇ ਜਿਹੜੇ ਆ?
ਇਹ ਹੈਗਾ ਜੀ ਸ਼ਬਦਾਂ ਦਾ ਰਿਕਾਰਡ ਹੈ।
ਠੀਕ ਆ ਜੀ।
ਦੇਖੋ।
ਕਿਉਂਕਿ ਅੱਜ ਦੇ ਜੇ ਨੌਜਵਾਨਾਂ ਨੂੰ ਅਸੀਂ ਦਿਖਾਈਏ ਪੁਰਾਣੇ ਜਿਹੜੇ ਇਹ ਤਵੇ ਹੈਗੇ ਨੇ, ਉਹ ਤਾਂ ਮੇਰੇ ਖਿਆਲ ਹੈ ਇਸ ਚੀਜ਼ ਤੋਂ ਜਾਣੂ ਹੀ ਨਹੀਂ ਹੈਗੇ, ਤਾਂ ਕਰਕੇ ਹਾਂ ਉਹ ਉਹੀ ਹੈ, ਇਹਨਾਂ ਗੱਲਾਂ ਕਰਕੇ ਜਿਹੜੇ ਹੈਗੇ ਨੇ ਦਰਸ਼ਕਾਂ ਦੀ ਸਾਡੀ ਪੂਰਜੋਰ ਮੰਗ 'ਤੇ ਸਾਨੂੰ ਸਟੋਰੀਆਂ ਬਣਾਉਣੀਆਂ ਪੈਂਦੀਆਂ ਨੇ।
ਨਹੀਂ ਜੀ, ਇਹਨਾਂ ਨੂੰ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ ਜੀ ਇਹ ਗੱਲ ਦਾ। ਹਾਂਜੀ ਹਾਂਜੀ, ਕਿਸੇ ਨੂੰ ਨਹੀਂ ਇਹ ਹੁਣ ਵਾਲੇ ਮੁੰਡਿਆਂ ਨੂੰ ਤਾਂ ਊਂ ਹੀ ਨਹੀਂ ਪਤਾ ਹੈਗਾ ਜੀ ਕੀ ਹੁੰਦਾ ਸੀ, ਕਿਵੇਂ ਆਵਾਜ਼ ਆਉਂਦੀ ਸੀ, ਕੀ ਗੱਲ ਸੀ। ਸਾਡੇ ਤਾਂ ਚਲਾਏ ਹੋਏ ਨੇ, ਮੈਂ ਤਾਂ ਪੱਤਰ ਦੇ ਪਹਿਲਾਂ ਰਿਕਾਰਡ ਚਲਾਏ, ਫਿਰ ਟੂਪਾਂ ਵਾਲੇ ਸੈੱਟ ਚਲਾਏ ਨੇ। ਹੁਣ ਵਾਲੇ ਤਾਂ ਟੂਪਾਂ ਵਾਲੇ ਸੈੱਟ ਨਹੀਂ ਦੇਖੇ ਜੀ।
ਹਾਂਜੀ ਹਾਂਜੀ।
ਹਾਂਜੀ, ਤਿੰਨ ਤਿੰਨ ਬੈਟਰੀਆਂ ਖਾਂਦੇ ਹੁੰਦੇ ਉਹ।
ਕੋਈ ਅੱਛਾ ਮੈਨੂੰ ਇੱਕ ਗੱਲ ਦੱਸੋ, ਕੋਈ ਯਾਦਾਂ ਹੁੰਦੀਆਂ ਨੇ ਆਪਣੀਆਂ ਜੁੜੀਆਂ ਹੋਈਆਂ ਇਸ ਕਿੱਤੇ ਦੇ ਨਾਲ, ਚਮਕੀਲੇ ਦਾ ਤੁਸੀਂ ਪ੍ਰੋਗਰਾਮ ਲਗਾਏ ਨੇ ਸਟੇਜਾਂ ਦੇ ਉੱਪਰ, ਉਹਨਾਂ ਦੇ ਨਾਲ ਕੰਮ ਕੀਤਾ ਹੈਗਾ ਆਪਣੇ ਸਾਊਂਡ ਨੂੰ ਲੈ ਕੇ, ਉਸ ਸਮੇਂ ਦੀ ਕੋਈ ਯਾਦ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਬਾਜੀ ਉਹਦਾ ਇਨਾਮ ਵੀ ਦਿੰਦੇ ਹੁੰਦੇ ਸਾਨੂੰ, ਮੁਹੰਮਦ ਸਦੀਕ ਕਈ ਵਾਰ ਇਨਾਮ ਦੇ ਕੇ ਗਿਆ, ਫਿਰ ਛਿੰਦੇ ਹੋਣੀ ਇਨਾਮ ਦਿੰਦੇ ਰਹੇ ਨੇ ਵੀ ਤੁਹਾਡਾ ਸਾਊਂਡ ਬਹੁਤ ਵਧੀਆ, ਜਿਵੇਂ ਜੈਤੋ ਵਾਲੇ ਤਾਰੀ ਦਾ ਹੋਇਆ, ਉੱਕਣ ਆਪਣਾ ਵੀ ਰਿਹਾ, ਐਸੀ ਗੱਲ ਨਹੀਂ ਹੈਗੀ ਜੀ।
ਹਾਂਜੀ ਹਾਂਜੀ। ਜਾਣੀ ਕਹਿਣ ਦਾ ਭਾਵ ਵੀ ਉਹਨਾਂ ਸਮਾਂ ਦੇ ਵਿੱਚ ਇੱਕ ਰਾਮ ਜੀ ਦਾ ਨਾਂ ਹੁੰਦਾ ਸੀ ਸਾਊਂਡ।
ਹਾਂਜੀ, ਉਸ ਵੇਲੇ ਜੀ ਨਾਂ ਹੁਣ ਵੀ ਮੇਰਾ ਨਾਂ ਚੱਲਦਾ ਜੀ, ਹੁਣ ਇੱਧਰ ਬਹੁਤ ਦੂਰ ਤੱਕ ਦੁਨੀਆ ਜਾਣਦੀ ਹੈ।
ਅਤੇ ਕਦੇ ਇਹਨਾਂ ਤੋਂ ਬਿਨਾਂ ਜਿਵੇਂ ਦਿਲਸ਼ਾਦ ਅਖਤਰ ਹੋਣੀ ਹੋ ਗਏ, ਹੋਰ ਬਹੁਤ ਛਿੰਦੇ ਹੋਣੀ ਹੋ ਗਏ, ਉਹਨਾਂ ਵੱਲੋਂ ਵੀ ਕਦੇ ਤੁਹਾਨੂੰ ਪ੍ਰਸ਼ੰਸਾ ਕੀਤੀ ਗਈ ਤੁਹਾਡੇ ਸਾਊਂਡ?
ਫਿਰ ਇਹ ਹਾਂ ਹਾਂਜੀ ਹਾਂਜੀ, ਨਵਿਆਂ 'ਤੇ ਵੀ ਅਖਾੜੇ ਲਵਾਈ ਜਾਈਦੇ ਨੇ ਜੀ। ਹੁਣ ਜਾਣੀ ਮੁੰਡੇ ਚਲੇ ਜਾਂਦੇ ਨੇ, ਮੈਂ ਘੱਟ ਜਾਂਦਾ। ਹਾਂਜੀ,
ਕਿੰਨੀ ਤੁਹਾਡੀ ਉਮਰ ਕਿੰਨੀ ਹੋ ਚੁੱਕੀ ਆ?
ਮੇਰੀ ਉਮਰ ਪਝੱਤਰ ਸਾਲ ਦੀ ਹੈ ਜੀ।
ਦੇਖੋ ਪਝੱਤਰ ਸਾਲ ਦੀ ਉਮਰ ਹੋ ਗਈ ਆ। ਉਹਨਾਂ ਸਮੇਂ ਦੀਆਂ ਸਾਡੇ ਦਰਸ਼ਕਾਂ ਨਾਲ ਯਾਦਾਂ ਜ਼ਰੂਰ ਸਾਂਝੀਆਂ ਕਰੋ, ਪੁਰਾਣੇ ਪੁਰਾਣੇ ਸਮੇਂ ਦਾ, ਜਿਹੜੇ ਸਮੇਂ ਦੇ ਵਿੱਚ ਤੁਸੀਂ ਇਹ ਕੰਮ ਕਰਦੇ ਸੀ, ਕਿਵੇਂ ਦਾ ਮਾਹੌਲ ਹੁੰਦਾ ਸੀ ਉਦੋਂ?
ਸਾਈਕਲ 'ਤੇ ਹੀ ਜਾਣਾ ਜੀ ਬਸ, ਦੋ ਤਿੰਨ ਬੰਦਿਆਂ ਨੇ ਚੱਕਣ ਆਉਣਾ ਸਮਾਨ ਵੀ ਬਸ, ਵਿਆਹ ਵਾਂਗੂ ਚੜ੍ਹ ਜਾਂਦਾ ਸੀ ਚਾਅ ਲੋਕਾਂ ਨੂੰ ਵੀ ਜਾਂ ਸਪੀਕਰ ਲੈ ਕੇ ਆਉਣਾ।
ਹਾਂਜੀ।
ਬਹੁਤ ਜਾਣੀ ਜਿਹੜੀ ਜੰਡ ਦੇ ਵਿੱਚ ਜਾਣਾ, ਅਗਲੇ ਨੇ ਪਹਿਲਾਂ ਸਪੀਕਰ ਦੇਖਣਾ ਵੀ ਆਇਆ ਵੀ ਹੁਣ ਵਧੀਆ ਨਹੀਂ, ਫਿਰ ਕੱਲ੍ਹ ਅਗਲਾ ਕਹਿੰਦਾ ਸੀ ਊਈਂ ਆ ਬੈਠੇ ਯਾਰ ਇਹ ਤਾਂ। ਹਾਂਜੀ
ਅੱਛਾ, ਦੇਖਣ ਦੇ ਵਿੱਚ ਇਹ ਵੀ ਆ ਵੀ ਹੁਣ ਤਾਂ ਇਲੈਕਟ੍ਰੋਨਿਕ ਸਮਾਨ ਹੋ ਗਿਆ, ਉਦੋਂ ਤਾਂ ਚੱਲਦਾ ਵੀ ਬੈਟਰੀ 'ਤੇ ਹੁੰਦਾ ਸੀ।
ਹਾਂਜੀ, ਬੈਟਰੀਆਂ ਦੋ ਦੋ ਤਿੰਨ ਤਿੰਨ ਬੈਟਰੀਆਂ ਮੈਂ ਢੋਂਦਾ ਰਿਹਾ ਦਿਹਾੜੀ 'ਚ, ਦੂਏ ਟੂਪਾਂ ਵਾਲੇ ਸੈੱਟ ਚੱਲਦੇ ਹੁੰਦੇ ਸੀ ਜੀ।
ਹਾਂਜੀ ਹਾਂਜੀ।
ਤਿੰਨ ਬੈਟਰੀਆਂ ਖਾ ਜਾਂਦਾ ਸੀ ਦਿਹਾੜੀ 'ਚ, ਬਿਜਲੀ ਹੁੰਦੀ ਨਹੀਂ ਸੀ ਉਦੋਂ ਪਿੰਡਾਂ 'ਚ।
ਉਦੋਂ ਦੇ ਮਾਹੌਲ ਨੂੰ ਅਤੇ ਹੁਣ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਹੁਣ ਮਾਹੌਲ ਜੀ ਓਨਾ ਵਧੀਆ ਨਹੀਂ ਹੈਗਾ ਜਿੰਨਾ ਪਹਿਲਾਂ ਸੀ। ਪਹਿਲਾਂ ਤਾਂ ਸਾਨੂੰ ਮੋਮਬੱਤੀ ਦਾ ਹੀ ਅਸੀਂ ਰਿਕਾਰਡ ਲਾਉਂਦੇ ਰਹੇ ਜੀ ਹਨੇਰੇ 'ਚ ਹੀ ਬਸ।
ਅਸੀਂ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਜਦੋਂ ਆਪਣਾ ਇਹ ਸਾਊਂਡ ਸਿਸਟਮ ਵਿਆਹ ਦੇ ਵਿੱਚ ਚਲਾਉਣ ਵਾਸਤੇ ਜਾਂਦੇ ਸੀ, ਉਹਨਾਂ ਸਮੇਂ ਦੇ ਵਿੱਚ ਫਿਰ ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ ਕੁੜੀ ਵਾਲੇ, ਉਹਨਾਂ ਵੱਲੋਂ ਕਿਵੇਂ ਦਾ ਜਿਹੜਾ ਇੱਜ਼ਤ ਕੀਤੀ ਜਾਂਦੀ ਸੀ, ਨਹਾਉਣ ਧੋਣ ਨੂੰ ਲੈ ਕੇ ਸਪੈਸ਼ਲੀ ਕੋਈ ਜਿਹੜੀ ਹੈਗੀ ਸੇਵਾ ਹੁੰਦੀ ਸੀ?
ਮੈਂ ਕਹਿੰਦਾ ਜੀ ਮੁੰਡੇ ਤੋਂ ਦੀ ਜਾਂ ਮੰਗਣਾ ਹੁੰਦਾ ਸੀ ਪੈਸੇ, ਐਂ ਉੱਤੋਂ ਦੀ ਛੁਆ ਕੇ ਸਾਨੂੰ ਦੇ ਦਿੰਦਾ ਸੀ ਅਗਲਾ।
ਅੱਛਾ, ਫਿਰ ਤਾਂ ਫਿਰ ਤਾਂ ਕਹਿ ਲਓ ਵੀ ਮਿਹਨਤਾਂ ਨਾ ਕੀਤੇ ਨਾਲੋਂ ਪੈਸੇ ਤਾਂ ਵਾਰਨੇ ਦੇ ਵੱਧ ਹੋ ਜਾਂਦੇ ਸੀ।
ਹਾਂ, ਐਂ ਦੇਈ ਜਾਂਦੇ। ਹਾਂ ਜੀ, ਬਾਹਰਲੇ ਦੇ ਬਹੁਤ ਹੋ ਜਾਂਦੇ ਤੇ ਜੀ।
ਯਾਨੀ ਕਹਿਣ ਦਾ ਭਾਵ ਵੀ ਕੁੱਲ ਮਿਲਾ ਕੇ ਵਧੀਆ ਮਨ ਲੱਗਦਾ ਤੇ ਲੋਕਾਂ ਦੇ ਵਿੱਚ ਵਧੀਆ ਲੋਕ ਸੀ ਉਸ ਸਮੇਂ।
ਹਾਂ ਜੀ, ਬਹੁਤ ਵਧੀਆ ਲੋਕ ਤੇ ਜੀ ਉਦੋਂ। ਲੋਕ ਤਾਂ ਐਂ ਸੁਣਦੇ ਹੁੰਦੇ ਤੇ ਜਿਵੇਂ ਡਰਾਮਾ ਦੇਖਦੇ ਹੁੰਦੇ ਨੇ, ਕੋਲੇ ਆ ਬੈਠਣਾ ਸਾਡੇ ਬੁੜਿਆਂ ਨੇ, ਉਹਨਾਂ ਨੇ ਕਹਿਣਾ ਵੀ ਕਲੀਆਂ ਲਾ ਦੇ ਹੁਣ ਕਾਕਾ ਵਧੀਆ ਲਵਾਉਣੀਆਂ, ਕੰਮ ਧੰਦਾ ਵਿਹਲੀ ਕਰਕੇ ਆ ਜਾਣਾ। ਫਿਰ ਰਾਤ ਰਹਿੰਦੀ ਹੁੰਦੀ ਨਾ ਬਰਾਤ, ਰਾਤ ਨੂੰ ਫਿਰ ਆ ਕੇ ਬਹਿ ਜਾਣਾ।
ਹਾਂ, ਜਿਹੜੇ ਤੁਹਾਡੇ ਕੋਲ ਰਿਕਾਰਡ ਹੈਗੇ ਨੇ, ਇਹ ਕਿੰਨੇ ਕੁ ਰਿਕਾਰਡ ਸਾਂਭ ਕੇ ਰੱਖੇ ਹੋਏ ਹੈਗੇ ਨੇ?
ਇਹ ਰਿਕਾਰਡ ਆਪਣੇ ਕੋਲੇ ਹੈਗਾ ਜੀ, ਡੇਢ ਦੋ ਸੌ ਰਿਕਾਰਡ ਹੈਗਾ, ਦੋ ਸੌ।
ਠੀਕ ਹੈ ਜੀ।
ਹਾਂਜੀ, ਚਾਲੂ ਹਾਲਤ 'ਚ ਜੀ।
ਸਾਰੇ ਚਾਲੂ ਹਾਲਤ 'ਚ ਨੇ? ਠੀਕ ਆ। ਅ- ਅੱਛਾ, ਅ, ਕਦੇ ਕੋਈ ਆਇਆ ਹੋਊਗਾ ਤੁਹਾਡੇ ਕੋਲ ਵੀ ਮੁੱਲ ਬਹੁਤ ਦਿੰਦੇ ਨੇ ਲੋਕ ਪੁਰਾਣੀਆਂ ਚੀਜ਼ਾਂ ਦਾ?
ਬਹੁਤ ਮੁੱਲ ਪੰਦਰਾਂ ਪੰਦਰਾਂ ਹਜ਼ਾਰ ਮੰਗ ਰੁਪਈਆ ਮੰਗਦੇ ਨੇ ਜੀ ਇੱਕ ਰਿਕਾਰਡ ਦਾ।
ਠੀਕ ਆ।
ਹਾਂਜੀ, ਦਿੰਦੇ ਵੀ ਨੇ।
ਕਦੇ ਕਦੇ ਮਨ 'ਚ ਨਹੀਂ ਆਇਆ ਹੈਗਾ ਵੀ ਯਾਰ?
ਨਾ, ਮੈਂ ਲਾਲਚ ਕਰੇ ਨਹੀਂ ਜੀ, ਵੇਚੇ ਨਹੀਂ ਕਦੇ ਕੋਈ। ਹਾਂਜੀ,
ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦਿਓਗੇ ਹੁਣ ਦੇ ਸਮੇਂ ਨੂੰ ਲੈ ਕੇ ਔਰ ਪੁਰਾਣੇ ਸਮੇਂ ਨੂੰ ਲੈ ਕੇ?
ਹੁਣ ਦੇ ਸਮੇਂ ਹੈ ਨਹੀਂ ਉਨੇ ਵਧੀਆ ਨਹੀਂ ਹੈਗੇ ਜੀ। ਹੁਣ ਤਾਂ ਡੀ ਜੇ ਲਾ ਲੈਂਦਾ ਅਗਲਾ, ਉਹ ਬਸ ਠੀਕ ਨਹੀਂ ਹੈਗਾ ਕੰਮ ਹੁਣ।
ਹੁਣ ਤਾਂ ਦੇਖਿਆ ਜਾਂਦਾ ਡੀਜੇ ਵਾਲੇ ਜਿਹੜੇ ਲਾਉਣ ਵਾਲੇ ਆਉਂਦੇ ਨੇ, ਉਹਨਾਂ ਨਾਲ ਵੀ ਮੇਰਾ ਖਿਆਲ ਹੈ ਵੀ ਕੋਈ ਵਿਆਹ ਹੀ ਹੋਊਗਾ ਜਿੱਥੇ ਲੜਾਈ ਨਾ ਹੋਵੇ ਹੁੰਦੀ ਆ।
ਹਾਂਜੀ, ਲੜਾਈ ਹੁੰਦੀ ਆ ਜੀ। ਹੁਣ ਤਾਂ ਲੋਕ ਜ਼ਿਆਦਾ ਲੜਦੇ ਨਹੀਂ ਸੀ ਹੁੰਦੇ, ਲੋਕ ਜਦ ਆਰਾਮ ਨਾਲ ਆ ਕੇ ਕਹਿਣਾ ਵੀ ਆਹ ਰਿਕਾਰਡ ਲਾ ਦਿਓ।
ਅ, ਇਹ ਵੀ ਦੇਖਣ ਦੇ ਵਿੱਚ ਸੁਣਨ ਦੇ ਵਿੱਚ ਆਇਆ ਵੀ ਜਿਹੜਾ ਹੈਗਾ ਅ, ਲੋਕਾਂ ਨੂੰ ਲਾੜੇ ਦੇ ਆਲੇ ਦੁਆਲੇ ਘੱਟ ਇਕੱਠੇ ਹੁੰਦੇ ਸੀ, ਸਾਊਂਡ ਵਾਲੇ ਕੋਲੇ ਵੱਧ।
ਸਾਊਂਡ ਵਾਲੇ ਕੋਲ ਬਾਹਲੇ ਹੁੰਦੇ ਤੇ ਜੀ, ਸਾਊਂਡ ਵਾਲੇ ਕੋਲ ਤਾਂ ਇਕੱਠੇ ਹੀ ਹੁੰਦਾ ਸੀ ਬਹੁਤ। ਚਮਕੀਲੇ ਦਾ ਰਿਕਾਰਡ ਲਾ ਦਿਓ ਜੀ, ਤੜਕੇ ਦੁਪਹਿਰੇ ਕਹਿਣਾ ਰੋਟੀ ਵੇਲੇ। ਹਾਂ ਬਸ। ਹਾਂ, ਬਹੁਤ
ਅੱਛਾ, ਉਹ ਵੀ ਉਹ ਵੀ ਉਹ ਵੀ ਫਿਰ ਜਿਹੜੇ ਰਿਕਾਰਡ ਦੀ ਫਰਮਾਇਸ਼ ਕਰਦੇ ਸਪੈਸ਼ਲ ਨਾਮ ਦਿੰਦੇ ਹੋਣਗੇ।
ਬਹੁਤ ਚਮਕੀਲੇ ਦੇ ਰਿਕਾਰਡਾਂ ਦੀ ਬਾਹਲੀ ਫਰਮਾਇਸ਼ ਆਉਂਦੀ ਹੁੰਦੀ ਸੀ।
ਠੀਕ ਆ।
ਹਾਂਜੀ, ਵਿਆਹ ਦੇ ਵਿੱਚ।
ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ, ਚਮਕੀਲੇ ਦੇ ਖਾੜੇ ਤੁਸੀਂ ਲਵਾਏ ਨੇ, ਕੋਈ ਚਮਕੀਲੇ ਦੇ ਖਾੜੇ ਦੇ ਸਮੇਂ ਦੀ ਕੋਈ ਯਾਦ ਦਰਸ਼ਕਾਂ ਨਾਲ ਸਾਂਝੀ ਕਰੋ।
ਉਹ ਜੀ ਉਹਦੇ ਸਮੇਂ ਦੇ ਵਿੱਚ ਨਾ ਗਾਉਣ ਵਾਲੀ ਨੂੰ ਬਾਰਾਂ ਰਿਕਾਰਡ ਉਹ ਗਾ ਕੇ ਫੇਰ ਬੈਠਣ ਦਿੰਦਾ ਸੀ।
ਠੀਕ ਆ।
ਇੰਨਾ ਮੈਂ ਕੋਈ ਗਵੱਈਆ ਨਹੀਂ ਦੇਖਿਆ ਜਿਹੜਾ ਕਿ ਬਾਰਾਂ ਰਿਕਾਰਡ ਐਲ ਬੀ ਰਿਕਾਰਡ ਪੂਰਾ ਕਰਕੇ ਕਹੇ ਵੀ ਗਾਉਣ ਵਾਲੀ ਨੂੰ ਹੁਣ ਬਹਿ ਜਾ, ਬੈਠਣ ਨਹੀਂ ਸੀ ਦਿੰਦਾ।
ਕੀ ਜਿਵੇਂ ਹੁਣ ਦੇ ਜਿਹੜੇ ਕਲਾਕਾਰ ਹੈਗੇ ਨੇ ਮੂਹਰੇ ਬੁੱਕ ਖੋਲ੍ਹ ਕੇ ਰੱਖ ਲੈਂਦੇ, ਕਾਪੀ ਲਿਖੀ ਹੋਈ, ਉਹ ਮੂੰਹ ਜ਼ਬਾਨੀ ਜਾਂ ਗਾਉਂਦੇ ਨੇ?
ਨਾ ਜੀ ਨਾ, ਉਹ ਮੂੰਹ ਜ਼ਬਾਨੀ ਗਾਉਂਦੇ ਤੇ ਜੀ ਉਹ ਤਾਂ। ਉਹਨਾਂ ਦੇ ਕੋਲੇ ਕੋਈ ਕਾਪੀ ਨਹੀਂ ਸੀ ਹੁੰਦੀ, ਮੈਂ ਕੋਲ ਹੀ ਬੈਠਾ ਹੁੰਦਾ ਸੀ।
ਠੀਕ ਆ।
ਹਾਂਜੀ
ਅਗਰ ਹੁਣ ਵੀ ਤੁਹਾਨੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ, ਜਿਹੜੇ ਅ, ਇਹ ਨੁਮਾਇਸ਼ਾਂ ਦੇ ਵਿੱਚ ਜਾਂਦੇ ਨੇ, ਕੋਈ ਆ ਕੇ ਕਹੇ ਵੀ ਰਾਮ ਜੀ ਮੈਂ ਤੈਨੂੰ ਇਹਦਾ ਪੰਜ ਲੱਖ ਰੁਪਇਆ ਦਿੰਦਾ, ਦੇ ਦੋਗੇ?
ਹਾਂਜੀ।
ਜੇ ਕੋਈ ਮ- ਕਹੇ ਆ ਕਿ ਤੁਹਾਨੂੰ ਪੰਜ ਲੱਖ ਦਿੰਦੇ ਹਾਂ ਅਸੀਂ ਤੁਹਾਡੇ ਸਮਾਨ,
ਨਾ ਜੀ, ਆਪਾਂ ਪੰਜ ਲੱਖ ਲਿਆ ਹੀ ਲੈਂਦੇ ਹੀ ਨਹੀਂ ਆਪਾਂ। ਆਪਣੇ ਕੋਲ ਸਮਾਨ ਸਾਂਭਿਆ ਹੋਇਆ, ਬੜਾ ਜ਼ਿੰਦਗੀ ਦੇ ਨਾਲ ਪਿਆਰਾ ਰੱਖਿਆ,
ਇੱਕ ਜ਼ਿੰਦਗੀ ਦੀ ਨਿਸ਼ਾਨੀ ਜਿਹੜੀ ਹੈਗੀ ਆ ਬੱਚਿਆਂ ਨੂੰ ਦੇ ਕੇ ਜਾਣੀ।
ਨਿਸ਼ਾਨੀ ਰੱਖੀ ਹੈ ਜੀ ਇਹ ਤਾਂ ਨਿਸ਼ਾਨੀ ਰੱਖੀ ਹੋਈ ਆ, ਨਿਸ਼ਾਨੀ ਰੱਖਾਂਗੇ ਵੀ, ਵੇਚਦੇ ਨਹੀਂ ਇੱਕ ਵੀ ਕਦੇ।
ਠੀਕ ਹੈ ਜੀ।
ਹਾਂ,
ਦੇਖੋ ਜੀ, ਅ, ਧੰਨਵਾਦ ਜੀ ਸਾਡੇ ਜਿਹੜਾ ਹੈਗਾ On Air ਦੇ ਨਾਲ ਜਿਹੜੀ ਭਰਪੂਰ ਜਾਣਕਾਰੀ ਆਪਣੇ ਸਮੇਂ ਦੀ ਸਾਂਝੀ ਕਰਨ ਵਾਸਤੇ।
ਬਹੁਤ।
ਦੇਖੋ ਜੀ, ਬਹੁਤ ਸੋਹਣਾ ਜਿਹੜਾ ਹੈਗਾ ਇਹਨਾਂ ਨੇ ਆਪਣੇ ਜਿਹੜਾ ਸੰਨ ਅਠਾਹਠ ਤੋਂ ਲੈ ਕੇ ਹੁਣ ਤੱਕ ਪੁਰਾਣੇ ਸਮੇਂ ਦਾ ਖਜ਼ਾਨਾ ਕਹਿ ਲਓ ਦਾ ਸਾਂਭ ਕੇ ਰੱਖਿਆ ਹੋਇਆ। ਉਹਨਾਂ ਸਮੇਂ ਦੇ ਨਾਮਵਰ ਕਲਾਕਾਰ ਜਿਹੜੇ ਹੈਗੇ ਨੇ, ਸਪੈਸ਼ਲ ਨਾਮ ਰਾਮ ਜੀ ਨੂੰ ਦਿੰਦੇ ਤੇ ਵੀ ਤੇਰੇ ਸਾਊਂਡ ਦਾ ਜਿਹੜਾ ਸਾਨੂੰ ਮਾਣ ਵਾਲੀ ਗੱਲ ਆ ਵੀ ਸਾਊਂਡ ਜਿਹੜਾ ਇੱਕ ਨੰਬਰ ਸਾਊਂਡ ਹੈਗਾ। ਪਰ ਰਾਮ ਜੀ ਨੇ ਵੀ ਹੈਗਾ ਉਹਨਾਂ ਦੀਆਂ ਆਸਾਂ 'ਤੇ ਖਰੇ ਉਤਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਉਸ ਤੋਂ ਬਾਅਦ ਉਹਨਾਂ ਦਾ ਯਾਦਾਂ ਸਾਂਭ ਕੇ ਰੱਖਿਆ ਨੇ। ਇਹ ਜਿਹੜਾ ਤੁਹਾਨੂੰ ਪਹਿਲਾਂ ਹੀ ਮੈਂ ਦਰਸ਼ਕਾਂ ਨੂੰ ਦਿਖਾਇਆ ਸੀ, ਜਿਹੜਾ ਇਹ ਮਾਈਕ ਤੁਸੀਂ ਦੇਖ ਰਹੇ ਹੋ ਹੁਣ ਵੀ ਚਾਲੂ ਹਾਲਤ ਦੇ ਵਿੱਚ ਹੈਗਾ। ਇਹ ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਉਹਨਾਂ ਸਮੇਂ ਦੇ ਵਿੱਚ ਸੰਨ ਅਠਾਹਠ ਤੋਂ ਲੈ ਕੇ ਮੇਰਾ ਖਿਆਲ ਆ ਵੀ ਮੇਰੀ ਉਮਰ ਦੇ ਨਾਲੋਂ ਵੀ ਇਹ ਪੰਜ ਸੱਤ ਸਾਲ ਵੱਡਾ ਹੋਊਗਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਇੰਨੀ ਉਮਰ ਤਾਂ ਮੇਰੀ ਵੀ ਨਹੀਂ ਹੈਗੀ। ਬਹੁਤ ਵੱਡੀ ਗੱਲ ਹੈ ਕਿ ਇਹ ਵੀ ਇੱਕ ਸ਼ੌਕ ਦਾ ਮੁੱਲ ਨਹੀਂ ਹੈਗਾ, ਜੇ ਆਪਾਂ ਕਹਿ ਲਈਏ ਵੀ ਸ਼ੌਕ ਕਰਕੇ ਹੀ ਜਿਹੜੀਆਂ ਇਹ ਚੀਜ਼ਾਂ ਸਾਂਭੀਆਂ ਜਾਂਦੀਆਂ ਹੈਗੀਆਂ ਨੇ। ਦਰਸ਼ਕਾਂ ਦੇ ਨਾਲ ਸਮੇਂ-ਸਮੇਂ ਸਿਰ ਅਸੀਂ ਇਹੋ ਜਿਹੀਆਂ ਪੁਰਾਣੇ ਸਮੇਂ ਦੀਆਂ ਸਾਂਭੀਆਂ ਹੋਈਆਂ ਵਸਤੂਆਂ ਦੀ ਜਿਹੜੀ ਹੈਗੀ ਆ ਭਰਪੂਰ ਜਾਣਕਾਰੀ ਸਾਂਝੀ ਕਰਦੇ ਰਹਿਣਾ। ਸਾਡੇ ਨਾਲ ਜੁੜੇ ਰਹੋ ਜੀ। ਮੈਂ ਤੁਹਾਡੇ ਨਾਲ ਸਰਬਜੀਤ ਸਿੰਘ ਰਟੋਲਾ, On Air ਲਈ ਕੈਮਰਾ ਪਰਸਨ ਬੇਅੰਤ ਦੇ ਨਾਲ।